ਇੱਥੋਂ ਗੋਲੀ ਚਲਾਉਣ ਲੱਗ ਪਿਆ, ਤਿੰਨ ਫੇੜੇ ਇੱਥੇ ਤੱਕ ਚਲਾਈ, ਇੱਥੇ ਤੱਕ, ਇੱਥੇ ਤੋਂ ਚਲਾਈ ਤਿੰਨ ਫੇੜੇ। ਉਹ ਫਿਰ ਉੱਥੇ ਜਾ ਕੇ ਉੱਥੇ ਦੋਨੇ ਮੈਂ ਡਿੱਗ ਗਿਆ। ਫਿਰ ਡਿੱਗੇ ਤਾਂ ਮੈਂ ਦੇਖਿਆ ਤੜਾਕਾ ਚਲਾਈ। ਫਿਰ ਮੈਂ ਉਹਨੂੰ ਕਹਾ, ਤੂੰ ਕੀ ਕਰਦਾ ਹੈ, ਕੀ ਕੀਤਾ? ਉੱਥੇ ਡਿੱਗ ਪਿਆ ਵਿਚਾਰਾ। ਪਹਿਲੇ ਉਹ ਭੱਜ ਗਏ, ਇੱਥੇ ਡਿੱਗ ਪਿਆ, ਲੰਬਾ ਪੈ ਗਿਆ। ਇੱਥੇ ਇੱਕ ਗੋਲੀ ਲੱਗ ਗਈ ਢਿੱਡ 'ਚ।
ਕਿੰਨੀਆਂ ਲੱਗੀਆਂ ਉਹਦੇ?
ਇੱਕ ਗੋਲੀ ਲੱਗੀ ਹੈਗੀ, ਲਹੂ ਪੈਂਦਾ ਸੀਗਾ।
ਹਾਂ।
ਮੈਂ ਵੀ ਚੱਕਿਆ ਨਾਲ ਹੀ। ਬਾਕੀ ਔਰ ਤਾਂ ਪੈਰ ਪੂਰ ਲੱਗਦਾ ਦੇਖਿਆ ਨਹੀਂ।
ਅੱਛਾ।
ਤਿੰਨ ਫੇੜੇ, ਤਿੰਨ ਗੋਲੀ ਉਹਨੇ ਚਲਾਈ।
ਜੀ ਬਸ 2:15 ਮਿੰਟ ਦੀ ਗੱਲ ਹੈ, 25 ਮਿੰਟ ਦੀ ਗੱਲ ਹੈ ਜੀ।
ਜ਼ਿਲ੍ਹਾ ਨਵਾਂਸ਼ਹਿਰ ਦੇ ਥਾਣਾ ਸਦਰ ਬੰਗਾ ਅਧੀਨ ਪੈਂਦੇ ਪਿੰਡ ਹੱਪੋਵਾਲ ਦੇ ਮੌਜੂਦਾ ਆਮ ਆਦਮੀ ਪਾਰਟੀ ਦੇ ਸਰਪੰਚ ਗੁਰਿੰਦਰ ਸਿੰਘ ਨੂੰ ਬਾਅਦ ਦੁਪਹਿਰ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੋਲੀਆਂ ਮਾਰ ਕੇ ਜ਼ਖਮੀ ਕਰ ਦਿੱਤਾ ਗਿਆ, ਜਿਨ੍ਹਾਂ ਨੂੰ ਕਿ ਤੁਰੰਤ ਨਜ਼ਦੀਕੀ ਗੁਰੂ ਨਾਨਕ ਮਿਸ਼ਨ ਹਸਪਤਾਲ ਢਾਹਾਂ ਕਲੇਰਾ ਵਿਖੇ ਲਿਆਂਦਾ ਗਿਆ। ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਫਸਟ ਏਡ ਦੇਣ ਤੋਂ ਬਾਅਦ ਨਾਜ਼ੁਕ ਹਾਲਤ ਨੂੰ ਵੇਖਦਿਆਂ DMC ਲੁਧਿਆਣਾ ਰੈਫਰ ਕਰ ਦਿੱਤਾ ਗਿਆ। ਪੁਲਿਸ ਨੇ ਅਣਪਛਾਤਿਆਂ ਦੇ ਖਿਲਾਫ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕੀਤੀ ਹੈ ਤੇ ਜਾਣਕਾਰੀ ਮੁਤਾਬਕ ਸਰਪੰਚ ਗੁਰਿੰਦਰ ਸਿੰਘ ਜਦੋਂ ਆਪਣੇ ਖੂਹ ਤੋਂ ਵਾਪਸ ਘਰ ਪਰਤ ਰਹੇ ਸਨ ਤਾਂ ਖੂਹ ਦੇ ਨਜ਼ਦੀਕ ਹੀ ਬੱਬਰ ਗੈਸ ਏਜੰਸੀ ਦੇ ਕੋਲ ਅਣਪਛਾਤੇ ਵਿਅਕਤੀਆਂ ਨੇ ਉਹਨਾਂ ਤੇ ਫਾਇਰ ਕੀਤੇ ਨੇ। ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਕੁਝ ਵੀ ਬੋਲਣ ਨੂੰ ਤਿਆਰ ਨਹੀਂ ਹੈ।
ਸਿੰਘ ਸੀਗਾ ਜੀ, ਸਨ ਆਫ ਗੁਰਨਾਮ ਸਿੰਘ।
ਹਾਂਜੀ।
ਤੇ ਪਿੰਡ ਦੇ ਇਹਨਾਂ ਦਾ ਸੀਗਾ ਹੱਪੋਵਾਲ, ਬੰਗਾ ਦੇ ਨੇੜੇ।
ਜੀ।
ਗਨ ਸ਼ਾਟ ਇੰਜਰੀ ਨਾਲ ਸਾਡੇ ਕੋਲ ਇੱਥੇ ਪਹੁੰਚਿਆ ਸੀ ਗੁਰੂ ਨਾਨਕ ਮਿਸ਼ਨ ਹਸਪਤਾਲ ਢਾਹਾਂ ਕਲੇਰਾ। ਐਮਰਜੈਂਸੀ 'ਚ ਅਸੀਂ ਇਸ ਨੂੰ ਮੈਨੇਜ ਕੀਤਾ। ਆਫਟਰ that CT scan ਵਗੈਰਾ ਕਰਾ ਕੇ ਪੇਸ਼ੈਂਟ ਹਾਇਰ ਸੈਂਟਰ ਦੀ ਜ਼ਰੂਰਤ ਸੀ ਤੇ ਅਸੀਂ ਰੈਫਰ ਕਰਤਾ।
ਕਿੰਨੀਆਂ ਇੰਜਰਡ ਸੀ, ਕਿੰਨੀਆਂ ਗੋਲੀਆਂ ਸੀ ਉਹਦੇ?
ਇੱਕ ਗਨ ਸ਼ਾਟ ਇੰਜਰੀ ਸੀ ਸਰ।
ਅੱਛਾ, ਕਿੱਥੇ ਸੀ, ਕਿਹੜੀ ਸਾਈਡ ਤੇ?
ਸੀਗੀ ਇਹਦੇ ਪੇਟ ਤੇ।
ਅੱਛਾ।
ਰਾਈਟ ਹਾਈਪੋਕੌਂਡਰੀਅਮ।
ਪੋਜੀਸ਼ਨ ਕੀ ਹੈ ਵੈਸੇ ਇਸ ਵੇਲੇ ਉਹਦੀ?
ਹਾਂਜੀ?
ਪੋਜੀਸ਼ਨ ਕੀ ਹੈ ਅੰਡਰ?
ਕ੍ਰਿਟੀਕਲੀ ਕਹਿ ਸਕਦੇ ਹਾਂ, ਤੇ ਤਾਂ ਹੀ ਅਸੀਂ ਇੱਥੋਂ ਰੈਫਰ ਕਰਦੇ ਹਾਂ।
ਓਕੇ।
ਹਾਇਰ ਸੈਂਟਰ ਵਾਸਤੇ।